ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਦੀ ਗੱਲ ਹੈ ਕਿ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਇੱਕ ਸੱਜਣ ਨੇ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਨੂੰ ਬੇਨਤੀ ਕੀਤੀ, ਸਤਿਗੁਰੂ ਕਿਰਪਾ ਕਰਿਓ, ਮੇਰੇ ਘਰ ਵਿੱਚ ਚਰਨ ਪਾਇਓ। ਤੇ ਮਹਾਰਾਜ ਨੇ ਬਚਨ ਕਰ ਦਿੱਤਾ, ਜ਼ਰੂਰ ਆਵਾਂਗੇ ਭਾਈ। ਉਹ ਘਰੇ ਚਲਾ ਗਿਆ। ਘਰੇ ਜਾ ਕਰਕੇ ਉਹ ਸੱਚੇ ਪਾਤਸ਼ਾਹ ਜੀ ਨੂੰ ਉਡੀਕਦਾ ਰਿਹਾ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜਗਤ ਜਲੰਦੇ ਨੂੰ ਤਾਰਦੇ ਪਏ ਨੇ ਤੇ ਹੌਲੀ ਹੌਲੀ ਸੱਚੇ ਪਾਤਸ਼ਾਹ ਜੀ ਹਿੰਦੂਆਂ ਦੀ ਜਦੋਂ ਪੁਕਾਰ ਸੁਣੀ ਹੈ, ਉਹਨਾਂ ਦੇ ਧਰਮ ਨੂੰ ਬਚਾਉਣ ਲਈ ਸੀਸ ਦਾ ਬਲੀਦਾਨ ਦੇਣ ਲਈ ਦਿੱਲੀ ਚਾਲੇ ਪਾ ਦਿੱਤੇ। ਉਹ ਸੱਜਣ ਨੂੰ ਪਤਾ ਚੱਲਿਆ ਕਿ ਗੁਰੂ ਸਾਹਿਬ ਜੀ ਦਿੱਲੀ ਹਿੰਦੂ ਧਰਮ ਦੀ ਰੱਖਿਆ ਕਰਨ ਲਈ ਜਾ ਰਹੇ ਹਨ, ਮੇਰੇ ਘਰ ਵਿੱਚ ਜ਼ਰੂਰ ਆਉਣਗੇ। ਉਹਦੇ ਮਨ ਦੇ ਵਿੱਚ ਇਹ ਭਾਵਨਾ ਸੀ। ਉਹਨੇ ਘਰ ਦੇ ਵਿੱਚ ਇੱਕ ਸੁੰਦਰ ਥਾਂ ਬਣਾਈ, ਇੱਕ ਥੜਾ ਬਣਾਇਆ, ਜਿੱਥੇ ਛੋਟਾ ਜਿਹਾ ਇੱਕ ਵਿਛਾਉਣਾ ਵਿਛਾ ਕੇ ਰੱਖਿਆ। ਜਦੋਂ ਗੁਰੂ ਸਾਹਿਬ ਆਉਣਗੇ, ਮੈਂ ਇੱਥੇ ਬਿਠਾਵਾਂਗਾ, ਸੱਚੇ ਪਾਤਸ਼ਾਹ ਜੀ ਦੇ ਰੱਜ ਕੇ ਦਰਸ਼ਨ ਦੀਦਾਰ ਕਰਾਂਗਾ। ਉਹਨੂੰ ਪਤਾ ਚੱਲਿਆ ਕਿ ਗੁਰੂ ਤੇਗ ਬਹਾਦਰ ਸਾਹਿਬ ਤੇ ਕੈਦ ਹੋ ਗਏ, ਪਰ ਉਹਨੇ ਭਰੋਸਾ ਨਹੀਂ ਛੱਡਿਆ। ਹੌਲੀ ਹੌਲੀ ਉਹਨੂੰ ਪਤਾ ਚੱਲਿਆ ਗੁਰੂ ਤੇਗ ਬਹਾਦਰ ਸਾਹਿਬ ਦਿੱਲੀ ਔਰੰਗਜ਼ੇਬ ਬਾਦਸ਼ਾਹ ਦੇ ਕੈਦ ਹੋ ਗਏ। ਉਹਨੇ ਫਿਰ ਵੀ ਭਰੋਸਾ ਨਹੀਂ ਛੱਡਿਆ। ਚਲੋ ਚਲਦੇ ਚਲਾਉਂਦੇ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਸ਼ਹਾਦਤ ਹੁੰਦੀ ਹੈ, ਉਹ ਸੱਜਣ ਨੂੰ ਇਹ ਵੀ ਪਤਾ ਚੱਲਿਆ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਸ਼ਹਾਦਤ ਹੋ ਗਈ ਹੈ। ਮਨ ਵਿੱਚ ਸੋਚਿਆ ਵੀ ਗੁਰੂ ਬਚਨ ਕੇ ਬਲੀ ਹੈ, ਐਸਾ ਨਹੀਂ ਕਿ ਗੁਰੂ ਨਹੀਂ ਆਉਣਗੇ, ਜ਼ਰੂਰ ਆਉਣਗੇ, ਪਰ ਗੁਰੂ ਸਾਹਿਬ ਸ਼ਹੀਦ ਹੋ ਗਏ। ਇੱਕ ਵਾਰੀ ਮਨ ਤੇ ਟੁੱਟਿਆ, ਪਰ ਉਹ ਗੁਰੂ ਸਾਹਿਬ ਨੂੰ ਭਾਵਨਾ ਦੇ ਸਹਿਤ ਯਾਦ ਕਰਦਾ ਰਿਹਾ। ਉਧਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਸ਼ਹਾਦਤ ਤੋਂ ਬਾਅਦ ਉਹਨਾਂ ਦੇ ਪਵਿੱਤਰ ਧੜ ਨੂੰ ਲੱਖੀ ਸਾਹਿਬ ਵਣਜਾਰਾ ਜੀ ਆਪਣੇ ਘਰ ਲੈ ਕੇ ਗਏ। ਸਨਮਾਨ ਸਹਿਤ ਉਹਨਾਂ ਦਾ ਸੰਸਕਾਰ ਕੀਤਾ ਗਿਆ। ਪਵਿੱਤਰ ਸੀਸ ਬਾਬਾ ਜੀਵਨ ਸਿੰਘ, ਭਾਈ ਜੈਤਾ ਜੀ ਰੰਗਰੇਟਾ ਗੁਰੂ ਕਾ ਬੇਟਾ, ਉਹ ਦਿੱਲੀ ਤੋਂ ਲੈ ਕੇ ਅਨੰਦਪੁਰ ਸਾਹਿਬ ਨੂੰ ਜਾ ਰਹੇ। ਗੁਰੂ ਤੇਗ ਬਹਾਦਰ ਸਾਹਿਬ ਦੀ ਐਸੀ ਬਖਸ਼ਿਸ਼ ਹੋਈ, ਐਸੀ ਕਿਰਪਾਲਤਾ ਹੋਈ ਕਿ ਉਹ ਪਵਿੱਤਰ ਸੀਸ ਲੈ ਕੇ ਉਸ ਨਗਰ ਦੇ ਵਿੱਚ ਦੀ ਲੰਘ ਰਹੇ ਨੇ ਜਿਸ ਨਗਰ ਦੇ ਸਿੱਖ ਨੇ ਅਰਦਾਸ ਕੀਤੀ ਸੀ, ਮਹਾਰਾਜ ਮੇਰੇ ਘਰ ਦੇ ਵਿੱਚ ਜ਼ਰੂਰ ਚਰਨ ਪਾਇਓ। ਉਹ ਧੋਬੀ ਦਾ ਕੰਮ ਕਰਦਾ ਸੀ, ਦੇਵੀ ਦਾਸ ਉਹਦਾ ਨਾਂ ਹੈ, ਤਰਾਵੜੀ ਸ਼ਹਿਰ ਦੇ ਰਹਿਣ ਵਾਲਾ ਸੀ। ਉੱਥੇ ਉਹਨੇ ਭਾਈ ਜੀਵਨ ਸਿੰਘ ਨੂੰ ਦੇਖਿਆ, ਕਹਿਣ ਲੱਗਾ ਵੀ ਤੂੰ ਕੌਣ? ਉਹ ਕਹਿੰਦਾ ਮੈਂ ਸਿੱਖ ਹਾਂ ਗੁਰੂ ਤੇਗ ਬਹਾਦਰ ਸਾਹਿਬ ਦਾ। ਉਹ ਸੱਜਣ ਨੇ ਸੋਚਿਆ ਵੀ ਚਲੋ ਗੁਰੂ ਨਹੀਂ ਆਏ ਤੇ ਗੁਰੂ ਦਾ ਸਿੱਖ ਆ ਗਿਆ, ਇੱਕੋ ਹੀ ਗੱਲ ਹੈ, ਮੈਂ ਇਹਦੀ ਰੱਜ ਕੇ ਸੇਵਾ ਕਰਾਂਗਾ। ਉਹ ਭਾਈ ਜੀਵਨ ਸਿੰਘ ਨੂੰ ਘਰ ਲੈ ਗਿਆ ਹੈ ਔਰ ਰਾਹ 'ਚ ਪੁੱਛਣਾ ਕੀਤਾ ਵੀ ਤੇਰੇ ਕੋਲ ਵਸਤੂ ਕੀ ਹੈ? ਉਹਨੇ ਨਹੀਂ ਦੱਸਿਆ ਵੀ ਇਹ ਪਵਿੱਤਰ ਸੀਸ ਹੈ ਗੁਰੂ ਸਾਹਿਬ ਜੀ ਦਾ। ਮਨ ਵਿੱਚ ਆਇਆ ਜਿਵੇਂ ਦੱਸ ਦਿੱਤਾ ਕਿਤੇ ਕੋਈ ਬੇਅਦਬੀ ਨਾ ਹੋ ਜਾਵੇ।
ਬਾਬਾ ਜੀਵਨ ਸਿੰਘ ਕਹਿਣ ਲੱਗੇ, ਗੁਰੂ ਤੇਗ ਬਹਾਦਰ ਸਾਹਿਬ ਦੀ ਕੋਈ ਨਿਸ਼ਾਨੀ ਹੈ, ਮੈਂ ਅਨੰਦਪੁਰ ਸਾਹਿਬ ਲੈ ਕੇ ਜਾਣੀ। ਉਹ ਬੜਾ ਖੁਸ਼ ਹੋਇਆ, ਘਰੇ ਲੱਗਿਆ। ਘਰੇ ਲਿਜਾ ਕਰਕੇ ਉਹ ਭਾਈ ਸਾਹਿਬ ਨੇ ਕਿਹਾ ਬਾਬਾ ਜੀਵਨ ਸਿੰਘ ਨੂੰ ਕਿ ਤੁਸੀਂ ਇੱਦਾਂ ਕਰੋ, ਆਹ ਗੁਰੂ ਕੀ ਨਿਸ਼ਾਨੀ ਇਸ ਥੜੇ ਤੇ ਰੱਖ ਦਿਓ। ਇਹ ਥੜਾ ਮੈਂ ਸਪੈਸ਼ਲ ਗੁਰੂ ਜੀ ਲਈ ਹੀ ਬਣਵਾਇਆ ਸੀ ਕਿ ਜਦੋਂ ਗੁਰੂ ਸਾਹਿਬ ਆਉਣਗੇ, ਇਸ ਥੜੇ ਤੇ ਆਰਾਮ ਕਰਨਗੇ, ਮੈਂ ਉਹਨਾਂ ਦੇ ਦੀਦਾਰ ਕਰਾਂਗਾ। ਬਾਬਾ ਜੀਵਨ ਸਿੰਘ ਨੇ ਉਹ ਬਸਤਰਾਂ ਵਿੱਚ ਲਪੇਟਿਆ ਪਵਿੱਤਰ ਸੀਸ ਸਾਹਿਬ ਦਾ ਉਸ ਥੜੇ ਤੇ ਰੱਖ ਦਿੱਤਾ। ਆਪ ਪ੍ਰਸ਼ਾਦਾ ਪਾਣੀ ਛਕਣ ਲੱਗਿਆ, ਉੱਥੇ ਹੀ ਲੇਟ ਗਿਆ। ਉਹ ਥੜੇ ਦੇ ਦੁਆਲੇ ਇੱਕ ਪਰਦਾ ਪਾਇਆ ਸੀ, ਦੂਸਰੇ ਪਾਸੇ ਉਹ ਭਾਈ ਦੇਵੀ ਦਾਸ ਪਿਆ ਤੇ ਪਵਿੱਤਰ ਸੀਸ ਵਾਲੇ ਪਾਸੇ ਬਾਬਾ ਜੀਵਨ ਸਿੰਘ ਪਿਆ। ਦਿਨ ਚੜ੍ਹਿਆ ਦੂਸਰਾ, ਬਾਬਾ ਜੀਵਨ ਸਿੰਘ ਨੇ ਕੁਝ ਜਲ ਮੰਗਿਆ। ਕਹਿਣ ਲੱਗਾ, ਮੈਂ ਇਹ ਵਸਤੂਆਂ ਸਾਫ਼ ਕਰਨੀਆਂ ਨੇ ਜਾਂ ਇਹ ਨਿਸ਼ਾਨੀਆਂ ਸਾਫ਼ ਕਰਨੀਆਂ ਨੇ। ਤੇ ਭਾਈ ਦੇਵੀ ਦਾਸ ਜਲ ਲੈ ਕੇ ਆਇਆ। ਕਹਿਣ ਲੱਗਾ, ਮੈਂ ਨਾਲ ਆਵਾਂ? ਬਾਬਾ ਜੀਵਨ ਸਿੰਘ ਨੇ ਰੋਕ ਦਿੱਤਾ। ਪਰ ਦੇਖੋ, ਜਦੋਂ ਅਰਦਾਸ ਕੀਤੀ ਨਾ ਗੁਰੂ ਸਾਹਿਬ ਦੇ ਅੱਗੇ, ਮਹਾਰਾਜ ਕਹਿੰਦੇ, ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਲਿਖਿਆ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਇ। ਤੇ ਕਹਿਣ ਲੱਗੇ, ਜਦੋਂ ਬਾਬਾ ਜੀਵਨ ਸਿੰਘ ਪਵਿੱਤਰ ਸੀਸ ਤੋਂ ਬਸਤਰ ਉਤਾਰ ਕੇ ਉਹ ਪਵਿੱਤਰ ਚੰਨ ਵਰਗਾ ਮੱਥਾ ਸਾਫ਼ ਕਰਨ ਲੱਗਾ ਸਾਹਿਬ ਦਾ, ਮੁਬਾਰਕ ਨੇਤਰ ਸਾਫ਼ ਕੀਤੇ, ਮੁਸ਼ਹਿਰੇ ਦਾੜ੍ਹਾ ਸਾਫ਼ ਕੀਤਾ ਹੈ, ਇੰਨੇ ਨੂੰ ਸੁਭਾਵਿਕ ਉਹ ਪਰਦਾ ਟੁੱਟ ਗਿਆ। ਭਾਈ ਦੇਵੀ ਦਾਸ ਹੱਥ ਜੋੜੀ ਖਲੋਤਾ ਹੈ। ਜਦੋਂ ਪਰਦਾ ਟੁੱਟਿਆ ਤੇ ਸਾਹਮਣੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਪਵਿੱਤਰ ਸੀਸ ਪਿਆ ਵੇਖਿਆ, ਉਹਦੀ ਧਾਹ ਨਿਕਲ ਗਈ, ਅੱਖਾਂ ਚੋਂ ਅੱਥਰੂ ਕੇਰਦਾ ਭੱਜ ਕੇ ਡਿੱਗ ਪਿਆ ਚਰਨਾਂ 'ਚ, ਭਾਵ ਸੀਸ ਦੇ ਕੋਲ। ਕਹਿੰਦਾ, ਸਤਿਗੁਰੂ ਤੁਸੀਂ ਐਸੇ ਗੁਰੂ ਹੋ, ਤੁਸੀਂ ਸਰੀਰ ਦੇ ਜਾਣ ਤੋਂ ਬਾਅਦ ਵੀ ਬਚਨ ਨਿਭਾਉਣ ਵਾਲੇ ਹੋ। ਮੇਰੇ ਤੇ ਮਨ ਵਿੱਚ ਇੱਕ ਪਲ ਆਇਆ ਸੀ ਗੁਰੂ ਸਾਹਿਬ ਸ਼ਹੀਦ ਹੋ ਗਏ, ਸ਼ਾਇਦ ਨਾ ਆਉਣ, ਪਰ ਸੱਚੇ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀਓ, ਤੁਸੀਂ ਤੇ ਸਰੀਰ ਦੇ ਜਾਣ ਤੋਂ ਬਾਅਦ ਵੀ ਸਿੱਖ ਨਾਲ ਕੀਤਾ ਵਾਅਦਾ ਪੂਰਾ ਕੀਤਾ। ਕੋਟਾਨ ਕੋਟ ਸ਼ੁਕਰ ਹੈ ਮਹਾਰਾਜ, ਤੁਹਾਡੀ ਅਤਿਅੰਤ ਰਹਿਮਤ ਬਖਸ਼ਿਸ਼ ਹੋਈ ਹੈ। ਸਾਰੀ ਕਹਾਣੀ ਬਾਬਾ ਜੀਵਨ ਸਿੰਘ ਨੇ ਦੱਸੀ ਹੈ। ਬੜੇ ਸਨਮਾਨ ਸਹਿਤ ਪਵਿੱਤਰ ਸੀਸ ਦਾ ਸਤਿਕਾਰ ਕੀਤਾ ਹੈ। ਬਾਬਾ ਜੀਵਨ ਸਿੰਘ ਫਿਰ ਉਹ ਤੋਂ ਆਗਿਆ ਲੈ ਕੇ ਜਿਹੜਾ ਸੀਸ ਉਹ ਦਿੱਲੀ ਲੈ ਕੇ ਗਏ ਨੇ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਐਸੇ ਕਿਰਪਾਲੂ ਪਾਤਸ਼ਾਹ ਨੇ, ਉਹਨਾਂ ਦੇ ਦਰ ਤੇ ਜਦੋਂ ਅਰਦਾਸ ਕਰਦੇ ਆ, ਮਹਾਰਾਜ ਕਦੇ ਖਾਲੀ ਨਹੀਂ ਮੋੜਦੇ, ਝੋਲੀਆਂ ਭਰਦੇ ਨੇ। ਆਪਾਂ ਵੀ ਗੁਰੂ ਸਾਹਿਬ ਜੀ ਦੀ ਸ਼ਤਾਬਦੀ ਆਉਂਦੀ ਹੈ, ਵੱਧ ਤੋਂ ਵੱਧ ਬਾਣੀ ਪੜ੍ਹ ਕੇ ਉਹਨਾਂ ਦੇ ਇਤਿਹਾਸ ਨੂੰ ਸੁਣ ਸੁਣਾ ਕੇ ਬੱਚਿਆਂ ਤੱਕ ਪਹੁੰਚਾ ਕੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸ਼ਰਧਾ ਤੇ ਭਾਵਨਾ ਦੇ ਨਾਲ ਆਪਾਂ ਮਨਾਉਣ ਦਾ ਯਤਨ ਕਰਨਾ ਜੀ। ਵੀਡੀਓ ਚੰਗੀ ਵੀਡੀਓ ਚੰਗੀ ਲੱਗੇ ਤੇ ਅੱਗੇ ਸ਼ੇਅਰ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।